ਪ੍ਰੋਵਿੰਸ ਦੇ ਵਿੱਚ, BC ਦੇ ਵਿੱਚ ਹੈਲਥ ਅਥਾਰਟੀਜ਼ ਜਿਹੜੀਆਂ ਇਸ ਵੇਲੇ ਉਹ ਡਾਕਟਰਾਂ ਨੂੰ, ਜਿਹੜੀ ਡਾਕਟਰਾਂ ਬਾਰੇ ਗੱਲਬਾਤ ਕਰ ਰਹੀਆਂ ਆ, ਉਹਨਾਂ ਨੂੰ ਬਹੁਤ ਵੱਡੇ ਵੱਡੇ ਇਨਸੈਂਟਿਵ ਦੇ ਰਹੀਆਂ ਆ ਤਾਂ ਕਿ ਉਹ ਜਿਹੜੀਆਂ ਐਕਸਟਰਾ ਸ਼ਿਫਟਸ ਕੁਝ ਪਿਕ ਕਰ ਲੈਣ। ਪਰ ਐਮਰਜੈਂਸੀ ਡਿਪਾਰਟਮੈਂਟਸ ਜਿਹੜੇ ਨੇ, ਉਹਨਾਂ ਦੇ ਉੱਤੇ ਰਿਸਕ ਬਹੁਤ ਜ਼ਿਆਦਾ ਆ, ਜ਼ਿਆਦਾ ਕਲੋਜ਼ ਹੋ ਰਹੇ ਨੇ। ਸੋ ਇਹ ਆਮ ਹੀ ਹੋ ਗਿਆ ਕਿ ਰੂਰਲ ਤੇ ਰਿਮੋਟ ਕਮਿਊਨਿਟੀਜ਼ ਦੇ ਵਿੱਚ ਜਿਹੜੇ ਲੋਅਰ ਮੇਨਲੈਂਡ ਦੇ ਵਿੱਚ ਹਸਪੀਟਲਸ ਨੇ, ਉਹਨਾਂ ਦੇ ਵਿੱਚ ਡਿਵਰਜਨ ਹੋ ਸਕਦੀ ਹੈ। ਹਸਪੀਟਲ ਕਲੋਜ਼ ਜਿਹੜੇ ਨੇ, ਐਮਰਜੈਂਸੀ ਜਿਹੜੇ ਉਹਨਾਂ ਦੇ ਡਿਪਾਰਟਮੈਂਟ ਨੇ, ਉਹਨਾਂ ਨੂੰ ਕਲੋਜ਼ ਕਰ ਰਹੇ ਆ ਤੇ ਪੇਸ਼ੈਂਟਸ ਨੂੰ ਦੂਜੇ ਸੈਂਟਰ ਦੇ ਵਿੱਚ ਭੇਜ ਰਹੇ ਆ। ਹੁਣ ਆਈਲੈਂਡ ਹੈਲਥ ਨੇ ਇੱਕ ਈਮੇਲ ਭੇਜੀ ਹੈ ਜਿਹਦਾ ਟਾਈਟਲ ਹੈਗਾ ਕ੍ਰਿਟੀਕਲ, ਤੇ ਇਹ ਕਿਹਾ ਗਿਆ ਫਿਜ਼ੀਸ਼ੀਅਨ ਨੂੰ ਕਿ ਤੁਸੀਂ West Coast General Hospital Port Alberni ਦੇ ਵਿੱਚ ਕੰਮ ਕਰੋ ਫਰਾਈਡੇ ਦੀ ਨਾਈਟ ਨੂੰ। ਕਿ ਉਹਦੇ 'ਚ ਇਹ ਵੀ ਲਿਖਿਆ ਗਿਆ ਕਿ ਜੇ ਇਹ ਸ਼ਿਫਟ ਅਨਫਿਲਡ ਛੱਡੀ ਗਈ, ਸਾਰੇ ਜਿਹੜੇ ਐਮਰਜੈਂਸੀ ਪੇਸ਼ੈਂਟਸ ਨੇ ਉਹਨਾਂ ਨੂੰ ਨਨਾਇਮੋ ਰੀਜਨਲ ਜਨਰਲ ਹਸਪੀਟਲ ਦੇ ਵਿੱਚ ਡਾਇਵਰਟ ਕੀਤਾ ਜਾਊਗਾ। ਸੋ ਇਹ ਜਦੋਂ ਦਾ ਫਾਈਲ ਕੀਤਾ ਗਿਆ, ਜਿਹੜੀਆਂ ਹੈਲਥ ਅਥਾਰਟੀਜ਼ ਨੇ ਉਹ ਜਿਹੜੀਆਂ ਗਰੰਟਡ ਪੇਮੈਂਟ $3200 10 ਘੰਟਿਆਂ ਦੀ ਸ਼ਿਫਟ ਲਈ ਦੇਣ ਲਈ ਤਿਆਰ ਨੇ, ਪਲੱਸ ਇੱਕ ਰੂਮ ਤੇ ਇੱਕ ਜਿਹੜਾ ਆਪਣੇ ਸਪੋਰਟ ਲੇਕ ਲੈਂਡਿੰਗ ਰਿਜ਼ੋਰਟ ਤੇ ਲੌਜ, ਮੀਲ ਅਲਾਉਂਸਸ ਤੇ ਕਈ ਜਿਹੜੇ ਸੈਂਕੜੇ ਡਾਲਰ ਨੇ ਡਾਕਟਰ ਦੇ ਟਰੈਵਲ ਤੇ ਟਾਈਮ ਦੇ ਲਈ, ਤੇ ਜਿਹੜੀ ਉਹਦੀ ਸਾਰੀ ਦੀ ਕੋਸਟ ਆ ਰੀਇੰਬਰਸ ਕੀਤੀ ਜਾਊਗੀ। ਇਹ ਆਫਰ ਕਰ ਰਿਹਾ ਆ ਕੰਪਨਸੇਸ਼ਨ ਉਹਨਾਂ ਡਾਕਟਰਸ ਨੂੰ ਕਿ ਤੁਸੀਂ West Coast General Hospital Port Alberni ਦੇ ਵਿੱਚ ਜਿਹੜੀ ਆਪਣੀ ਸ਼ਿਫਟ ਆ ਉਹ ਪਿਕ ਕਰ ਲਓ। ਹੁਣ ਜਿਹੜੇ ਨਦਰਨ ਹੈਲਥ ਨੇ, ਉਹ ਪਹਿਲਾਂ ਹੀ ਦੇਖ ਰਿਹਾ ਕਿ ਡਿਸਟਰਪਸ਼ਨ ਉੱਥੇ ਹੋ ਰਹੀ ਹੈ, ਬਹੁਤ ਸਾਰੇ ਐਮਰਜੈਂਸੀ ਡਿਪਾਰਟਮੈਂਟਸ ਦੇ ਵਿੱਚ ਸ਼ਾਰਟੇਜ ਆ। ਹੈਲਥ ਅਥਾਰਟੀ ਜਿਹੜੀ ਆ, ਉਹਨਾਂ ਨੇ ਪੋਸਟ ਕੀਤਾ ਆਪਣੇ ਫੇਸਬੁੱਕ ਦੇ ਉੱਤੇ ਜਿਹੜੇ ਇਹਦੇ ਬਾਰੇ। ਸੋ ਹੁਣ ਇਹ ਸਮਝ ਨਹੀਂ ਆਉਂਦੀ ਕਿ ਇਹਦੇ ਨਾਲ ਹੱਲ ਨਿਕਲ ਸਕਦਾ ਜਾਂ ਨਹੀਂ। ਡਾਕਟਰ ਓਨੇ ਕੁ ਨੇ। ਕੁਛ ਲੋਕ ਤੇ ਕਹਿ ਰਹੇ ਵੀ ਇੱਥੋਂ ਦੇ ਰਿਸੋਰਸਸ ਚੰਗੀ ਤਰ੍ਹਾਂ ਯੂਜ਼ ਨਹੀਂ ਕੀਤੇ ਜਾ ਰਹੇ, ਡਾਕਟਰਾਂ ਨੂੰ ਸਰਜਰੀਆਂ ਕਰਨ ਦੇ ਲਈ ਓਨਾ ਅਲਾਓ ਨਹੀਂ ਕੀਤਾ ਜਾ ਰਿਹਾ। ਜੇ ਕੋਈ 10 ਸਰਜਰੀਆਂ ਕਰ ਸਕਦਾ, ਉਹ ਹਫ਼ਤੇ 'ਚ ਸਿਰਫ 2 ਸਰਜਰੀਆਂ ਹੀ ਕਰਵਾਉਂਦੇ ਆ। ਤੇ ਦੂਜੇ ਪਾਸੇ ਹੁਣ ਐਮਰਜੈਂਸੀ ਡਿਪਾਰਟਮੈਂਟ ਬੰਦ ਹੋ ਰਹੇ, ਜਿਹੜੇ ਆਫਰ ਦਿੱਤੇ ਜਾ ਰਹੇ ਆ, ਹੋ ਸਕਦਾ ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਫਾਇਦਾ ਜ਼ਰੂਰ ਹੋਵੇ। ਇਲੈਕਸ਼ਨ ਕੈਨੇਡਾ ਕੀ ਕਰ ਰਿਹਾ ਕਿ ਇਹ ਅਸਲ ਦੇ ਵਿੱਚ ਕੁਝ ਚੇਂਜਸ ਕਰਨਾ ਚਾਹੁੰਦਾ ਆ ਤਾਂ ਕਿ ਜਿਹੜੇ ਰਾਜਨੀਤਿਕ ਜਿਹੜੇ ਨਾਮਕਰਨ ਜਾਂ ਨੋਮੀਨੇਸ਼ਨਸ ਹੁੰਦੀਆਂ ਆ, ਉਹ ਪ੍ਰੋਸੈਸ ਨੂੰ ਕਿਸੇ ਵੀ ਬਾਹਰੀ ਦਖਲਅੰਦਾਜ਼ੀ ਤੋਂ ਬਚਾਇਆ ਜਾ ਸਕੇ ਤੇ ਜਿਹੜੇ ਕੈਨੇਡਾ ਦੇ ਸਿਟੀਜ਼ਨ ਨਹੀਂ ਆ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੀ ਆਪਣੇ ਮਨਪਸੰਦ ਉਮੀਦਵਾਰ ਦੀ ਮਦਦ ਨਾ ਕਰ ਸਕਣ, ਖਾਸ ਕਰ ਨੋਮੀਨੇਸ਼ਨ ਦੇ ਵਿੱਚ। ਜਿਹੜੀਆਂ ਪਾਰਟੀਆਂ ਆਪਣੇ ਹੈਗੀਆਂ, ਉਹਨਾਂ ਨੂੰ ਮਤਲਬ ਆਪਣੇ ਰੂਲ ਕੰਟੈਸਟ ਦੇ ਜਾਂ ਸਾਰਾ ਕੁਝ ਦੱਸਣਾ ਪਵੇ। ਹੁੰਦਾ ਕੀ ਹੈ, ਨੋਮੀਨੇਸ਼ਨ ਦਾ ਮਤਲਬ ਕੀ ਆ?
ਜਿਸ ਤਰੀਕੇ ਦੇ ਨਾਲ ਇੱਥੇ ਪ੍ਰੋਸੈਸ ਆ ਕਿ ਮੰਨ ਲਓ ਇੱਕ ਪਾਰਟੀ ਨੇ ਆਪਣੇ ਉਮੀਦਵਾਰ ਬਣਾਉਣੇ ਆ, ਉਮੀਦਵਾਰ ਐਲਾਨਣਾ ਕਿਸੇ ਇੱਕ ਹਲਕੇ ਤੋਂ, ਉੱਥੇ ਉਮੀਦਵਾਰ ਪੰਜ ਜਣੇ ਬਣਨਾ ਚਾਹੁੰਦੇ, ਉਹ ਕੀ ਕਰਦੇ? ਨੋਮੀਨੇਸ਼ਨ ਕਰਾ ਦਿੰਦੇ ਵੀ ਤੁਸੀਂ ਪੰਜੋਂ ਜਣੇ ਆਪਸ 'ਚ ਵੋਟਾਂ ਪਾ ਕੇ ਦੇਖ ਲਓ ਜਾਂ ਦੋ ਜਣੇ ਆਪਸ 'ਚ ਵੋਟਾਂ ਪਾ ਕੇ ਦੇਖ ਲਓ, ਜਿਹਦੀਆਂ ਵੱਧ ਵੋਟਾਂ ਉਹਨੂੰ ਅਸੀਂ ਆਪਣਾ ਉਮੀਦਵਾਰ ਬਣਾ ਲਾਂਗੇ। ਇਹ ਰੌਲਾ ਉੱਥੇ ਜ਼ਿਆਦਾ ਉੱਥੇ ਹੁੰਦਾ ਜਿੱਥੇ ਸੀਟ ਸਿਕਿਉਰ ਹੋਵੇ। ਮੰਨ ਲਓ ਇੱਕ ਸੀਟ ਕਿਸੇ ਪਾਰਟੀ ਦੀ ਪੱਕੀ ਆ, ਇਹ ਪਤਾ ਹੈ ਵੀ ਇਹ ਸੀਟ ਇੱਥੋਂ ਇਹਨਾਂ ਨੇ ਜਿੱਤਣੀ ਜਿੱਤਣੀ, ਇਹਨਾਂ ਦੀ ਲੰਬੇ ਪਿਛਲੇ 20, 30, 40 ਸਾਲਾਂ ਤੋਂ ਇਹ ਸੀਟ ਜਿੱਤਦੇ ਆਉਂਦੇ ਆ, ਜਿਹੜਾ ਬੰਦਾ ਵੀ ਇਸ ਸੀਟ ਦੇ ਉੱਤੇ ਖੜਾ ਹੋ ਗਿਆ ਇਹਨੇ ਜਿੱਤ ਜਾਣਾ। ਹੁਣ ਉੱਥੇ ਖੜੇ ਹੋਣ, ਜੇ ਤਾਂ ਕੋਈ ਪੁਰਾਣਾ ਚੱਲਿਆ ਆਉਂਦਾ ਬੰਦਾ, ਉਹ ਤਾਂ ਕੁਦਰਤੀ ਆ ਉਹਨੂੰ ਮਿਲੀ ਜਾਂਦੀ ਆ। ਹੁਣ ਉਹ ਰਿਟਾਇਰ ਹੋ ਗਿਆ ਜਾਂ ਛੱਡ ਗਿਆ ਜਾਂ ਕੋਈ ਹੋਰ ਗੱਲਬਾਤ ਹੋ ਗਈ, ਉੱਥੇ ਨਵੇਂ ਬੰਦੇ ਨੇ ਆਉਣਾ। ਨਵੇਂ ਬੰਦੇ ਦੇ ਆਉਣ ਦਾ ਪ੍ਰੋਸੈਸ ਕੀ ਆ ਵੀ ਉੱਥੇ ਦੋ ਬੰਦੇ ਚਾਹੁੰਦੇ ਆ ਕਿ ਸਾਨੂੰ ਖੜਾ ਕੀਤਾ ਜਾਵੇ ਜੀ, ਮੈਨੂੰ ਸੀਟ ਦਿੱਤੀ ਜਾਵੇ ਇਸ ਰਾਈਡਿੰਗ ਤੋਂ। ਪਾਰਟੀ ਕੀ ਕਰਦੀ ਹੈ? ਕਹਿੰਦੀ ਨੋਮੀਨੇਸ਼ਨ ਲੜ ਲਓ। ਨੋਮੀਨੇਸ਼ਨ ਲੜ ਲਓ ਮਤਲਬ ਤੁਸੀਂ ਵੋਟਾਂ ਪਾ ਲਓ ਪਾਰਟੀ ਦੀਆਂ ਤੇ ਜਿਹੜੀ ਤੁਹਾਨੂੰ ਵੱਧ ਵੋਟਾਂ ਪੈ ਗਈਆਂ ਤੁਹਾਨੂੰ ਇਹ ਬਣਾ ਦਾਂਗੇ। ਹੁਣ ਉੱਥੇ ਕੀ ਹੁੰਦਾ, ਸੀਟ ਸਿਕਿਉਰ ਆ, ਇਹ ਪੱਕੀ ਗੱਲ ਪਤਾ ਵੀ ਜਿਹੜਾ ਬੰਦਾ ਨੋਮੀਨੇਸ਼ਨ ਜਿੱਤ ਗਿਆ ਉਸ ਬੰਦੇ ਨੇ ਇੱਥੋਂ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਬਣ ਜਾਣਾ। ਹੁਣ ਉੱਥੇ ਕੀ ਹੁੰਦਾ ਕਿ ਜਿਹੜੀ ਫੋਰਨ ਇੰਟਰਫੀਰੈਂਸ ਆ ਜਾਂ ਕੋਈ ਇਦਾਂ ਦਾ ਬੰਦਾ ਜਿਹੜਾ ਚਾਹੁੰਦਾ ਵੀ ਮੈਂ ਆਪਣਾ ਬੰਦਾ ਇੱਥੇ ਜਿਤਾਵਾਂ, ਉਹ ਵੋਟਾਂ ਬਣਾ ਕੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਮਦਦ ਕਰ ਸਕਦਾ। ਮਤਲਬ ਇਹਦੇ ਲਈ ਕਿਹੜਾ ਕੋਈ ਲਿਖ ਕੇ ਦੇਣਾ ਤੁਸੀਂ। ਮੰਨ ਲਓ ਮੈਂ ਅੱਜ ਇੱਕ ਲਿਬਰਲ ਪਾਰਟੀ ਨਾਲ ਸੰਬੰਧ ਰੱਖਦਾ ਤੇ ਹੋ ਸਕਦਾ ਮੈਂ ਕੰਜ਼ਰਵੇਟਿਵ ਪਾਰਟੀ ਦੀ ਵੋਟ ਬਣਾ ਲਾਂ, ਉਹਨਾਂ ਦਾ ਬਣ ਜਾ ਮੈਂਬਰ ਤੇ ਮੈਂ ਉੱਥੇ ਵੋਟਾਂ ਦੇ ਵਿੱਚ ਉਹਨਾਂ ਨੂੰ ਨੋਮੀਨੇਸ਼ਨ ਦੇ ਵਿੱਚ ਉਹਨਾਂ ਦੀ ਵੱਲ ਦਾ ਹੋ ਕੇ ਵੋਟਾਂ ਪਾ ਜਾ। ਵੀ ਕੋਈ ਬੰਦਾ ਕਿਸੇ ਤਰੀਕੇ ਦੇ ਨਾਲ ਉਹਦੀ ਮਦਦ ਕਰ ਸਕਦਾ ਉੱਥੇ, ਸੌਖਾ ਆ, ਕਿਉਂਕਿ ਕਿਹੜਾ ਇਲੈਕਸ਼ਨ ਆ, ਵੀ ਇਲੈਕਸ਼ਨ ਥੋੜ੍ਹਾ ਅਫੀਸ਼ੀਅਲੀ, ਉਹ ਤਾਂ ਪਾਰਟੀ ਦੇ ਵਿਦਨ ਇਲੈਕਸ਼ਨ ਆ। ਉੱਥੇ ਉਹ ਬੰਦਾ ਜਿਹੜਾ ਹੈ ਕੁਛ ਨਾ ਕੁਛ ਮਤਲਬ ਫੇਰ ਬਦਲ ਕਰ ਸਕਦਾ ਤੇ ਉਹਦੇ ਨਾਲ ਫਰਕ ਬਹੁਤ ਵੱਡਾ ਪੈ ਜਾਊਗਾ। ਤੇ ਜੇ ਉਹਦਾ ਉਮੀਦਵਾਰ ਜਿੱਤ ਗਿਆ, ਜਿਹਨੂੰ ਕੋਈ ਦੂਜੇ ਦੇਸ਼ ਵਾਲਾ ਜਿਤਾਉਣਾ ਚਾਹੁੰਦਾ ਜਾਂ ਕੋਈ ਉਹ ਨਾਨ ਸਿਟੀਜ਼ਨ ਬੰਦਾ ਜਿਹੜਾ ਜਿਤਾਉਣਾ ਚਾਹੁੰਦਾ ਕਿਸੇ ਵੀ ਆਪਣੇ ਹਿੱਤ ਦੇ ਲਈ, ਉਹ ਉਹਨੂੰ ਨੋਮੀਨੇਸ਼ਨ ਜਿਤਾ ਦੂਗਾ। ਨੋਮੀਨੇਸ਼ਨ ਜਿੱਤਣ ਦਾ ਮਤਲਬ ਆ ਕਿ ਸਿੱਧਾ ਉਮੀਦਵਾਰ ਜਿੱਤ ਗਿਆ ਤੇ ਫਿਰ ਇੱਕ ਤਰੀਕੇ ਦੇ ਨਾਲ ਇਹ ਜਿਹੜੇ ਸੂਤਰ ਨੇ ਉਹ ਬਾਹਰਲੇ ਦੇਸ਼ਾਂ ਦੇ ਨਾਲ ਜਾ ਜੁੜਦੇ ਨੇ। ਇਲੈਕਸ਼ਨ ਕੈਨੇਡਾ ਇਸ ਵੇਲੇ ਯਤਨ ਕਰ ਰਿਹਾ ਵੀ ਕੁਛ ਨਾ ਕੁਛ ਇਹੋ ਜਿਹਾ ਕੀਤਾ ਜਾਵੇ ਕਿ ਉੱਥੇ ਪਾਰਟੀਆਂ ਨੂੰ ਫੇਅਰ ਕੀਤਾ ਜਾਵੇ, ਕਿ ਉਹ ਜ਼ਿਆਦਾ ਜਿਹੜੇ ਆਪਣੇ ਇਸ ਮਾਮਲੇ ਦੇ ਵਿੱਚ ਦੱਸਣ ਸਾਨੂੰ ਕਿ ਆਹ ਪ੍ਰੋਸੈਸ ਹੈ, ਤਾਂ ਕਿ ਕਿਸੇ ਨਾਲ ਵੀ ਧੋਖਾ ਨਾ ਹੋ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।